ਰਾਂਝੇ ਮੱਝੀਆਂ ਚਰਾਈਆਂ, ਪੱਟ ਚੀਰ ਚੀਰ ਖਵਾਉਂਦਾ, ਉਹ ਛੱਡੇ ਮਿਰਜ਼ੇ ਨੇ ਸੱਬੇ ਤੱਕ ਇਸ਼ਕੇ ਦੇ ਘਰ ਤੇਰੇ ਪਿੱਛੇ ਮੋਟੇ ਯਾਰੇ ਨੀ ਮੈਂ ਛੱਡ ਦਿੱਤੇ ਸਾਰੇ।
ਬਾਰਾਂ ਸਾਲ ਵੇ, ਮਹੀਵਾਲ ਵੇ, ਭਾਈਵਾਲ ਵੇ, ਮੇਰੇ ਸੀਨੇ 'ਚ ਤੇਰਾ ਹੀ ਦਿਲ ਧੜਕੇ।
ਨੀ ਮਰੇ ਹੋਏ ਦੀ ਖਬਰ ਸੁਣੀ ਜਦੋਂ ਚਲੇਗੀ ਕਿਸੇ ਦਾ ਹੱਥ ਫੜ ਕੇ, ਨੀ ਮਰੇ ਹੋਏ ਦੀ ਖਬਰ ਸੁਣੀ।
ਰੋਈ ਹੀਰ ਖੇੜਿਆਂ ਦੇ, ਸੋਹਣੀ ਡੁੱਬ ਗਈ ਚਨਾਂ ਦੇ, ਸੱਸੀ ਮਰ ਗਈ ਥਲਾਂ ਦੇ।
ਫੁੱਲ ਚੜ ਕੇ ਵਿੱਚ ਹੜ ਕੇ, ਵਿੱਚ ਸੜ ਕੇ,
ਚੰਨਾ ਤੇਰੇ ਮੈਂ ਬਗੈਰ ਕੱਲੀ ਖਾ ਲਾਉਂਗੀ ਜ਼ਹਿਰ, ਵੇਖੀ ਤੱਕੀ ਨਾ ਤੂੰ ਜ਼ਹਿਰ।
ਐਵੇਂ ਦਿਲ ਨੂੰ ਵਹਿਮ ਨਾ ਲਾਵੀਂ,
ਚੰਨਾ ਮੈਨੂੰ ਡਰ ਲੱਗਦਾ, ਉਹਨੂੰ ਵਾਂਗ ਨਾ ਸੁੱਤੀ ਨੂੰ ਛੱਡ ਜਾਵੀਂ। ਚੰਨਾ ਮੈਨੂੰ ਡਰ ਲੱਗਦਾ,
ਦੇਣਾ ਸਾਉਣ ਦੇ ਮਹੀਨੇ ਨੂੰ ਇਹ ਦੋਸ਼ ਕੀ,
ਰਹਿੰਦੀ ਅੱਲੜ ਜਵਾਨੀ ਨੂੰ ਨਾ ਹੋਸ਼ੀ,
ਸਾਲ ਸੋਲਵੇਂ ਦਾ ਜਦੋਂ ਹੁੰਦਾ ਜੋਰੇ,
ਆਪੇ ਹੋ ਜਾਈ ਸ਼ਰਾਬੀ ਜਿਹੀ ਤੋਰੇ।
ਉਹ ਮਨ ਗੁੱਡੀਆਂ ਦਾ ਚਾਅ ਤੇਰੀ ਅੱਖ 'ਚ ਗੁਲਾਬੀ, ਚੰਨ ਮੁਖੜੇ ਨੂੰ ਤੱਕ ਆਇਆ ਤਨ ਨੂੰ ਸਰੂਰ ਪਿਆ ਜੋਬਨੇ ਨਗੂਰ, ਮੈਨੂੰ ਤੱਕੇ ਘੂਰ ਘੂਰ।
ਮੇਰੇ ਲੈ ਗਿਆ ਦੌਰਾ ਪੈ ਗਿਆ, ਲੰਘ ਰਹਿ ਗਿਆ। ਜਦੋਂ ਤੱਕਦੀ ਸ਼ੀਸ਼ੇ ਦੇ ਵਿੱਚ ਖੜ ਕੇ,
ਨੀ ਮਰੇ ਹੋਏ ਦੀ ਖਬਰ ਸੁਣੀ ਜਦੋਂ ਚਲੇਗੀ ਕਿਸੇ ਦਾ ਹੱਥ ਫੜ ਕੇ, ਨੀ ਮਰੇ ਹੋਏ ਦੀ ਖਬਰ ਸੁਣੀ।
ਨੀਲੇ ਅੰਬਰਾਂ ਤੇ ਜਦੋਂ ਘਟਾ ਛਾ ਜਾਵੇ,
ਨੀ ਇਹ ਜੋਬਨਾ ਕੁਵਾਰਾ ਵਾਲ ਖਾ ਜਾਵੇ,
ਪੀਂਘ ਸੱਤ ਰੰਗੀ ਜਦੋਂ ਤਾਣਾ ਤਾਣਦੀ,
ਉਦੋਂ ਆਸ਼ਿਕਾਂ ਦੀ ਜਿੰਦ ਉੱਤੇ ਬਣਦੀ, ਰੰਗ ਹੋਰ ਨੀ ਉੱਤੇ ਜ਼ੋਰ ਨੀ, ਪਾਉਂਦੇ ਬੋਰ ਨੀ,
ਉਦੋਂ ਜੋਬਨਾ ਵਟਾਂਦਾ, ਉਦੋਂ ਚੱਲੇ ਨਾ ਜਵਾਨੀ। ਜਦੋਂ ਬਾਗਾਂ ਵਿੱਚ ਪਹਿਲਾਂ ਮਸਾ ਦਿਲ ਨੂੰ ਮੈਂ ਡੱਕਾ, ਜਦੋਂ ਫੁੱਲ ਕੋਈ ਤੱਕਾ ਹੱਥ ਕਾਲਜੇ ਤੇ ਰੱਖਾਂ।
ਫੁੱਲ ਹੋ ਕੇ ਹੱਥ ਫੁੱਲ ਨੂੰ ਨਾ ਪਾਵੀਂ।
ਚੰਨਾ ਮੈਨੂੰ ਡਰ ਲੱਗਦਾ, ਉਹਨੂੰ ਵਾਂਗ ਨਾ ਸੁੱਤੀ ਨੂੰ ਛੱਡ ਜਾਵੀਂ। ਚੰਨਾ ਮੈਨੂੰ ਡਰ ਲੱਗਦਾ,
ਲਾਇਆ ਜੋਬਨੇ ਨੂੰ ਸ਼ੋਖੀਆਂ ਦੀ ਸਾਣ ਤੇ,
ਨਿਤ ਛੇੜਦਾ ਤੂੰ ਸੁਪਨੇ 'ਚ ਆਣ ਕੇ,
ਤੇਰੀ ਚਾਲ ਤੋਂ ਦਿਲਾਂ ਦੀ ਮੰਗਾ ਖੈਰ ਮੈਂ,
ਤੇਰੇ ਘਰ ਅੱਗੋਂ ਮਸਾਂ ਪੁੱਟਾ ਪੈਰ ਮੈਂ।
ਹੋ ਜਦੋਂ ਗਲੀਆਂ ਦੇ ਵਿੱਚੋਂ ਗੱਲ ਚੱਲ ਪੈਂਦੀ ਉਦੋਂ ਉਹ ਲੋਕੀ ਆਖਦੇ ਨੇ ਤੈਨੂੰ, ਭਾਵੇਂ ਝੁੱਲ ਜਾਏ ਤੂਫਾਨ ਤੇਰੀ ਮੇਰੀ ਇੱਕ ਜਾਨ ਵੈਰੀ ਹੋ ਜਾਏ ਜਹਾਨ।
ਵੇ ਮੈਂ ਲੰਘਦੀ ਗੋਰੇ ਰੰਗ ਦੀ, ਹੀਰ ਝੰਗ ਦੀ, ਇਹੋ ਆਖ ਦੂ ਕਚਹਿਰੀ ਵਿੱਚ ਖੜ ਕੇ।
ਨੀ ਮਰੇ ਹੋਏ ਦੀ ਖਬਰ ਸੁਣੀ ਜਦੋਂ ਚਲੇਗੀ ਕਿਸੇ ਦਾ ਹੱਥ ਫੜ ਕੇ, ਨੀ ਮਰੇ ਹੋਏ ਦੀ ਖਬਰ ਸੁਣੀ।
ਲੱਖ ਲਾਹਨਤਾਂ ਜੋ ਭੁੱਲ ਜਾਂਦੇ ਯਾਰ ਨੂੰ,
ਉਹ ਚੌਂਦ ਚਾਂਦੀਆਂ ਚ ਮੜਨਾ ਪਿਆਰ ਨੂੰ,
ਆਵੇ ਰੋਣ ਜਿਹਾ ਤੱਕ ਉਹਦੇ ਹਾਲ ਨੂੰ।
ਜਦੋਂ ਵੇਖਾਂ ਪਦਿਆਣੇ ਵਾਲੇ ਲਾਲ ਨੂੰ, ਕੋਈ ਛੱਡ ਗਈ ਜੜਾਂ ਵੱਢ ਗਈ, ਘਰੋਂ ਕੱਢ ਗਈ,
ਉਹਨੇ ਰਾਂਝੇ ਵਾਂਗੂ ਰੋਂਦਾ, ਜਿਸ ਰੁੱਖ ਥੱਲੇ ਖੇਡੀ, ਚੰਗੇ ਭਲੇ ਵਸਦੇ ਨੂੰ ਨਿੱਕਾ ਹੁੰਦਾ ਮਰੇ ਬੰਦਾ, ਨਹੀਂ ਤਾਂ ਯਾਰ ਮਿਲੇ ਚੰਗਾ, ਨਹੀਂ ਤਾਂ ਹਾਲ ਹੁੰਦਾ ਮੰਦਾ।
ਬੇਕਦਰੀ ਯਾਰ ਨਾ ਮਲਾਵੀਂ।
ਚੰਨਾ ਮੈਨੂੰ ਡਰ ਲੱਗਦਾ, ਉਹਨੂੰ ਵਾਂਗ ਨਾ ਸੁੱਤੀ ਨੂੰ ਛੱਡ ਜਾਵੀਂ। ਚੰਨਾ ਮੈਨੂੰ ਡਰ ਲੱਗਦਾ।